1984 ਸਿੱਖ ਨਸਲਕੁਸ਼ੀ ਦੇ ਮਾਮਲੇ ਦੇ ਵਿੱਚ Sajjan Kumar ਨੂੰ ਉਮਰ ਕੈਦ ਦੀ ਸਜ਼ਾ ਦਾ ਐਲਾਨ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ Sajjan Kumar ਦੇ ਖਿਲਾਫ ਦੋਸ਼ ਤੈਅ ਹੋਣ ਤੋਂ ਬਾਅਦ ਫੈਸਲਾ ਰਾਖਵਾਂ ਰੱਖ ਲਿਆ ਗਿਆ ਸੀ। ਪਿਛਲੀ ਤਾਰੀਖ ਤੇ ਵੀ ਫੈਸਲਾ ਨਹੀਂ ਆਇਆ ਸੀ ਅਤੇ ਅੱਜ ਦੀ ਤਾਰੀਖ ਸਜ਼ਾ ਲਈ ਮੁਕੱਰਰ ਕੀਤੀ ਗਈ ਸੀ ਅਤੇ ਅੱਜ Sajjan Kumar ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ, ਜਿਸ ਤੋਂ ਬਾਅਦ 1984 ਸਿੱਖ ਨਸਲਕੁਸ਼ੀ ਪੀੜਤਾਂ ਨੇ ਸਜ਼ਾ ਨੂੰ ਨਾਕਾਫੀ ਦੱਸਦੇ ਹੋਏ ਕਿਹਾ ਕਿ ਉਹ ਪਹਿਲਾਂ ਹੀ ਉਮਰ ਕੈਦ ਦੀ ਸਜ਼ਾ ਕੱਟ ਰਿਹਾ ਹੈ। 1984 ਸਿੱਖ ਨਸਲਕੁਸ਼ੀ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਸੁਰਜੀਤ ਸਿੰਘ ਨੇ ਕਿਹਾ ਕਿ ਉਸ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਣੀ ਚਾਹੀਦੀ ਸੀ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਜੁਰਮਾਨਾ ਵੀ ਘੱਟ ਲਗਾਇਆ ਗਿਆ ਹੈ ਅਤੇ ਸਾਰੀ ਜਾਇਦਾਦ ਵੀ ਜ਼ਬਤ ਕੀਤੀ ਜਾਣੀ ਚਾਹੀਦੀ ਸੀ। ਬੀਬੀ ਗੁਰਦੀਪ ਕੌਰ ਨੇ ਕਿਹਾ ਕਿ ਜਿਸ ਤਰ੍ਹਾਂ ਅਸੀਂ ਆਪਣੇ ਘਰਾਂ ਤੋਂ ਉਜੜੇ ਹਾਂ, ਉਹਨਾਂ ਦੇ ਬੱਚਿਆਂ ਨੂੰ ਵੀ ਉਜੜਨ ਲਈ ਮਜਬੂਰ ਕਰਨਾ ਚਾਹੀਦਾ ਸੀ।
ਬਿਲਕੁਲ, ਸਾਨੂੰ ਤੇ ਬੜੀ ਵੱਡੀ ਆਸ ਸੀਗੀ ਕਿ ਇਹਨੂੰ ਜਿਹੜੀ ਹੈਗੀ ਆ ਉਮਰ ਕੈਦ ਪਹਿਲੇ ਹੀ ਹੋ ਚੁੱਕੀ ਸੀ ਦੋ ਕੇਸਾਂ ਦੇ ਵਿੱਚ ਤੇ ਅੱਜ ਇਹਨੂੰ ਫਾਂਸੀ ਦੀ ਸਜ਼ਾ ਹੋਏਗੀ, ਪਰ ਉਹ ਜਿਹੜੀ ਸਾਡੀ ਆਸ ਸੀਗੀ ਉਹ ਬਿਲਕੁਲ ਫਿੱਕੀ ਪੈ ਗਈ। ਇਹਨੂੰ ਜਿਹੜੀ ਉਮਰ ਕੈਦ ਹੋਈ ਹੈਗੀ ਆ, ਇਹ ਕੁਛ ਵੀ ਨਹੀਂ ਹੈਗਾ, ਕਿਉਂਕਿ 40 ਸਾਲਾਂ ਬਾਅਦ ਇੱਕ ਬੰਦੇ ਨੇ ਦੇਖੋ ਜ਼ਿੰਦਗੀ ਦੇ 40 ਸਾਲ ਆਪਣੇ ਬੱਚਿਆਂ ਵਿੱਚ ਗੁਜ਼ਾਰੇ, ਆਪਣੇ ਪਰਿਵਾਰਾਂ ਦੇ ਵਿੱਚ ਗੁਜ਼ਾਰੇ, ਪੂਰੇ ਐਸ਼ ਦੇ ਨਾਲ ਰਹੇ ਔਰ ਸਾਡੇ ਤੇ ਭਰ ਜਵਾਨੀਆਂ ਵੀ ਚਲੇ ਗਏ। ਸਾਡੇ ਦਿਲਾਂ ਦੇ ਵਿੱਚ ਤਾਂ ਸ਼ਾਂਤੀ ਹੁੰਦੀ ਕਿ ਜੇਕਰ ਇਹਨੂੰ ਫਾਂਸੀ ਦੀ ਸਜ਼ਾ ਹੁੰਦੀ, ਪਰ ਫਿਰ ਵੀ ਜੱਜ ਸਾਹਿਬ ਨੇ ਜਿਹੜੀ ਇਹਨੂੰ ਸਜ਼ਾ ਦਿੱਤੀ ਆ। ਪਰ ਅਸੀਂ ਹੁਣ ਮੋਦੀ ਸਾਹਿਬ ਤੋਂ ਇਹ ਅਪੀਲ ਕਰਦੇ ਹਾਂ, ਅਮਿਤ ਸ਼ਾਹ ਜੀ ਨੂੰ ਇਹ ਅਪੀਲ ਕਰਦੇ ਹਾਂ ਕਿ ਇੱਕ ਤੁਸੀਂ CBI ਨੂੰ ਕਹਿ ਕੇ ਇਹਦੀ ਦੁਬਾਰਾ ਤੋਂ ਅਪੀਲ ਪਾਈ ਜਾਵੇ। ਅਗਰ ਉਹ ਅਪੀਲ ਪਾਣਗੇ ਠੀਕ ਆ, ਨਹੀਂ ਤੇ ਅਸੀਂ ਆਪਣੀ ਸੁਸਾਇਟੀ ਵੱਲੋਂ ਅਸੀਂ ਦਿੱਲੀ ਹਾਈ ਕੋਰਟ ਦੇ ਵਿੱਚ ਜਾ ਕੇ ਅਪੀਲ ਪਾਵਾਂਗੇ ਤਾਂ ਕਿ ਇਹਨੂੰ ਜਲਦੀ ਤੋਂ ਜਲਦੀ ਫਾਂਸੀ ਹੋ ਸਕੇ। ਸਾਨੂੰ ਵੀ ਇਹ ਹੋਵੇ ਕਿ ਜਿਹੜਾ ਸਭ ਤੋਂ ਵੱਡਾ ਦਰਿੰਦਾ ਸੀਗਾ, ਇਹਨੂੰ ਫਾਂਸੀ ਹੋ ਗਈ। ਉਸ ਤੋਂ ਬਾਅਦ Sajjan Kumar ਹੈਗਾ, ਉਸ ਤੋਂ ਬਾਅਦ ਉਹ ਆਪਣਾ ਕਮਲਨਾਥ ਹੈਗਾ, ਅਜੇ ਮਾਕਨ ਹੈਗਾ, ਹੋਰ ਸੈਂਕੜੇ ਦਰਿੰਦੇ ਹੈਗੇ ਆ। ਇਹ ਦੇਖੋ, ਕਿਸੇ ਇੱਕ ਦੋ ਨੇ ਤੇ ਕਤਲ ਕੀਤੇ ਨਹੀਂ ਹੈਗੇ ਆ। 10,000 ਸਿੱਖਾਂ ਦਾ ਕਤਲੇਆਮ ਹੋ ਗਿਆ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਹੋਇਆ, ਖਾਲੀ ਦਿੱਲੀ ਦੇ ਵਿੱਚ ਨਹੀਂ ਹੋਇਆ। ਔਰ ਫਿਰ ਸਭ ਤੋਂ ਵੱਡੀ ਗੱਲ, ਅੱਜ ਜੱਜ ਸਾਹਿਬ ਨੇ ਜਿਹੜਾ ਇਹਨੂੰ ਜੁਰਮਾਨਾ ਪਾਇਆ 4 ਲੱਖ ਦਾ, ਇਹ ਬਹੁਤ ਘੱਟ ਹੈਗਾ, ਕਿਉਂਕਿ ਸਾਡੀਆਂ ਤੇ ਉਸ ਟਾਈਮ ਮੈਂ ਕਹਿੰਦੀ ਹਾਂ, ਮੈਂ 7 ਲੱਖ ਰੁਪਈਆ ਤੇ ਤਕਰੀਬਨ ਆਪਣੇ ਘਰ ਉਂਝ ਹੀ ਛੱਡ ਆਈ। ਮੇਰਾ ਸੋਨਾ 70 ਤੋਲੇ ਤੇ ਮੇਰਾ ਸੋਨਾ ਰਹਿ ਗਿਆ, ਮੇਰੀ ਚਾਂਦੀ ਰਹਿ ਗਈ, ਸਾਡਾ ਭਰਿਆ ਘਰ ਰਹਿ ਗਿਆ। ਹਾਈ ਸਾਨੂੰ ਕੋਈ ਪੁੱਛੇ ਅਸੀਂ ਕਿਵੇਂ ਆਪਣੇ ਬੱਚੇ ਪਾਲੇ? ਸਾਨੂੰ ਕੋਈ ਪੁੱਛੇ ਅਸੀਂ ਘਰਾਂ ਹੱਥਾਂ ਵਿੱਚ ਸੂਈ ਨਹੀਂ ਸੀ ਪਕੜੀ। ਸਾਰਾ ਦਿਨ ਰਾਤ ਮਿਹਨਤਾਂ ਕਰਕੇ ਨੌਕਰਾਂ ਦੀਆਂ ਤਰ੍ਹਾਂ, ਚਾਰ ਚਾਰ ਘਰਾਂ ਵਿੱਚ ਨੌਕਰ ਸਨ, ਇੱਥੇ ਆ ਕੇ ਅਸੀਂ ਨੌਕਰਾਂ ਦੀ ਤਰ੍ਹਾਂ ਕੰਮ ਕਰਕੇ, ਮਿਹਨਤ ਕਰਕੇ ਆਪਣੇ ਬੱਚੇ ਪਾਲੇ। ਸਾਨੂੰ ਕਿਤੋਂ ਤਸੱਲੀ ਹੋ ਜਾਏਗੀ ਕਿ ਇਹਨੂੰ 4 ਲੱਖ, 4 ਲੱਖ ਜਿਹੜਾ ਜੁਰਮਾਨਾ ਪਿਆ? ਜੱਜ ਸਾਹਿਬ ਨੂੰ ਚਾਹੀਦਾ ਸੀਗਾ ਇਹਦੀ ਜਿਤਨੀ ਪ੍ਰਾਪਰਟੀ ਸੀਗੀ ਉਹ ਸਾਰੀ ਪ੍ਰਾਪਰਟੀ ਇਹਦੀ ਜ਼ਬਤ ਹੁੰਦੀ ਤਾਂ ਕਿ ਇਹਦੇ ਬੱਚੇ ਵੀ ਘਰੋਂ ਬੇਘਰ ਹੁੰਦੇ। ਜਿਵੇਂ ਸਾਡੇ ਬੱਚੇ ਰੁਲੇ, ਇਹਦੇ ਬੱਚੇ ਵੀ ਰੁਲਦੇ। ਉਹਨਾਂ ਨੂੰ ਪਤਾ ਲੱਗਦਾ ਇੱਕ ਜਗ੍ਹਾ ਤੋਂ ਉੱਜੜ ਕੇ ਦੂਜੀ ਜਗ੍ਹਾ ਤੇ ਜਾ ਕੇ ਆਪਣੇ ਆਪ ਨੂੰ ਬਸਾਣਾ ਕਿੰਨਾ ਮੁਸ਼ਕਲ ਹੈਗਾ। ਸਾਨੂੰ ਕੋਈ ਪੁੱਛੇ 40 ਸਾਲਾਂ ਤੋਂ ਅਸੀਂ ਕਿਵੇਂ ਆਪਣੇ ਜ਼ਖਮ ਆਪਣੇ ਦਿਲਾਂ ਦੇ ਵਿੱਚ ਲਈ ਫਿਰਦੇ ਹਾਂ। ਪਰ ਮੈਂ ਹੁਣ ਮੋਦੀ ਸਾਹਿਬ ਨੂੰ ਇਹ ਅਪੀਲ ਕਰਦੀ ਹਾਂ, ਮੋਦੀ ਸਾਹਿਬ, ਦੂਸਰੇ ਜਿਤਨੇ ਦਰਿੰਦੇ ਕਾਤਲ ਹੈਗੇ ਨੇ ਕਾਂਗਰਸੀ, ਇਹਨਾਂ ਨੂੰ ਵੀ ਜਲਦੀ ਤੋਂ ਜਲਦੀ ਸਜ਼ਾ ਹੋਣੀ ਚਾਹੀਦੀ ਆ, ਤਾਂ ਕਿ ਸਾਡੇ ਜਿਹੜੇ ਅੱਲੇ ਜ਼ਖਮ ਹੈਗੇ, ਇਹਨਾਂ ਤੇ ਥੋੜੀ ਜਿਹੀ ਮਰਹਮ ਲੱਗ ਸਕੇ।